ਅੱਜ ਸ਼ਾਇਦ ਘੱਟ ਨਿਕਲੂ ਯਾਰ, ਅੱਜ ਉਹ ਹੈ।
ਹਵਾ ਚੱਲੀ ਜਾਂਦੀ ਹੈ।
ਹਵਾ ਵਾਲੀ ਚੱਲੀ ਜਾਂਦੀ ਅੱਜ। ਸੁੱਕ ਗਿਆ। ਨਹੀਂ ਨਹੀਂ ਹੈਗਾ ਥੱਲੇ ਜੀ।
ਨਹੀਂ ਨਹੀਂ, ਪੂਰਾ ਹੀ ਹੈਗਾ ਮੈਂ ਕਿਹਾ।
ਹੈਂ?
ਹੈਗਾ ਹੈਗਾ।
ਅੱਜ ਹਵਾ ਚੱਲ ਰਹੀ ਹੈ।
ਬਹੁਤ ਆ, ਬਹੁਤ ਆ। ਗਲਾਸ ਡੋਲਤਾ। ਸਹੀ ਹੈ, ਸਹੀ ਹੈ। ਵੱਟ ਤੇ ਥਾਪੀ। ਸਹੀ ਹੈ, ਸਹੀ ਹੈ। ਆਹ ਮਾੜਾ ਜਿਹਾ ਦੇਖੋ, ਬਬਲਿੰਗ ਜੀ ਕਰਨ ਲੱਗ ਗਿਆ।
ਬਸ ਕੋਈ ਗੱਲ ਨਹੀਂ।
ਵੀਡੀਓ ਤਾਂ।
ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਆਪਣਾ ਕੁੱਲ ਵਰਕਆਊਟ ਰਿਹਾ 20 ਮਿੰਟ ਦੀ ਰਨਿੰਗ ਸੀਗੀ। ਪਰਸੋਂ ਜਦੋਂ ਜਿਮ ਦੇ ਵਿੱਚ ਰਨਿੰਗ ਲਾਈ ਸੀਗੀ ਤੇ ਉਦੋਂ ਕਾਫੀ ਜ਼ਿਆਦਾ ਹਾਰਡ ਹੋ ਗਿਆ ਸੀਗਾ, ਬੋਡੀ 'ਚੋਂ ਪਾਣੀ ਕਾਫੀ ਨਿਕਲ ਗਿਆ ਸੀਗਾ, ਬੋਡੀ ਡੀਹਾਈਡਰੇਟ ਹੋ ਗਈ ਸੀਗੀ, ਬਟ ਰਿਕਵਰੀ ਕਰ ਲਈ ਸੀਗੀ ਉਹਦੀ। ਬੜਾ ਆਨੰਦ ਆਇਆ ਅੱਜ ਦਾ ਵਰਕਆਊਟ ਕਰਕੇ। ਅੱਜ ਟੋਟਲ 20 ਮਿੰਟ ਰਨਿੰਗ ਕੀਤੀ ਹੈਗੀ। ਅੱਜ ਪਹਿਲਾਂ ਮੂਡ ਹੈ ਨਹੀਂ ਸੀ ਰਨਿੰਗ ਕਰਨ ਦਾ, ਬਟ ਫਿਰ ਵੀ ਧਰਮੇ ਬਾਈ ਦੇ ਨਾਲ ਥੋੜ੍ਹਾ ਜਿਹਾ ਸੈਟਿੰਗ ਬੈਠ ਗਈ ਅਤੇ ਘਾਹ ਦੇ ਉੱਤੇ ਕੀਤੀ ਸੀ ਸਲੋ ਰਨਿੰਗ ਅਸੀਂ 20 ਮਿੰਟ, ਅਤੇ 20 ਮਿੰਟਾਂ ਦੇ ਵਿੱਚ ਅਸੀਂ 4 ਕੁ ਕਿਲੋਮੀਟਰ ਦੇ ਕਰੀਬ ਰਨਿੰਗ ਕੀਤੀ ਸੀ, 3, 3.5 ਕਿਲੋਮੀਟਰ ਦੇ ਕਰੀਬ। ਬੜਾ ਆਨੰਦ ਆਇਆ ਵਰਕਆਊਟ ਕਰਕੇ। ਅਤੇ ਟੋਟਲ ਅੱਜ 2300 ਕਿਲੋਮੀਟਰ ਪੂਰੇ ਹੋ ਗਏ ਅੱਜ ਆਪਣੇ ਰਨਿੰਗ ਦੇ ਵਿੱਚ। ਠੀਕ ਹੈ ਜੀ। ਬੇਨਤੀ ਫਿਰ ਉਹੀ ਕਰਦੇ ਹਾਂ, ਗਰਾਊਂਡਾਂ ਦੇ ਵਿੱਚ ਆਈਏ, ਸਟੇਡੀਅਮ ਦੇ ਵਿੱਚ ਆਈਏ, ਜਿੰਮ ਕਰੀਏ, ਵਾਕ ਕਰੀਏ, ਯੋਗਾ ਕਰੀਏ, ਸਾਈਕਲਿੰਗ ਕਰੀਏ, ਕੁਛ ਵੀ ਕਰੀਏ ਯਾਰ, ਪਰ ਕਰੀਏ ਜ਼ਰੂਰ ਯਾਰ। ਠੀਕ ਹੈ। ਇੱਕ ਘੰਟਾ ਆਪਦੇ ਸਰੀਰ ਨੂੰ ਦਈਏ, ਨਸ਼ਿਆਂ ਦਾ ਤਿਆਗ ਕਰੀਏ, ਮਿਹਨਤਾਂ ਦਾ ਨਸ਼ਾ ਕਰੀਏ, ਗਰਾਊਂਡਾਂ ਦੇ ਵਿੱਚ ਆਈਏ। ਠੀਕ ਹੈ ਜੀ। ਤਾਂ ਹੀ ਆਪਾਂ ਆਪਣੇ ਆਪ ਨੂੰ ਬਚਾ ਸਕਦੇ ਹਾਂਗੇ। ਸਿਹਤ ਚੰਗੀ ਰੱਖੀਏ ਆਪਾਂ, ਠੀਕ ਹੈ, ਚੰਗੇ ਵਿਚਾਰ ਆਉਣਗੇ ਮਨ ਦੇ ਵਿੱਚ। ਠੀਕ ਹੈ। ਡਿਸਿਪਲਿਨ ਦਾ ਪਾਲਣ ਕਰੀਏ, ਸੁਬਾਹ ਉੱਠੀਏ ਟਾਈਮ ਦੇ ਨਾਲ, ਪਰਮਾਤਮਾ ਦਾ ਸ਼ੁਕਰੀਆ ਅਦਾ ਕਰੀਏ। ਠੀਕ ਹੈ ਜੀ। ਅੰਮ੍ਰਿਤ ਵੇਲੇ ਉੱਠੀਏ, ਅੰਮ੍ਰਿਤ ਵੇਲਾ ਸਾਂਭ ਲਈਏ ਆਪਾਂ, ਅਤੇ ਆਪਾਂ ਇੱਕ ਵਧੀਆ ਪੰਜਾਬ ਸਿਰਜੀਏ ਯਾਰ, ਹੈ ਨਾ, ਵਧੀਆ ਵਧੀਆ ਸਮਾਜ ਸਿਰਜੀਏ ਆਪਾਂ, ਗਰਾਊਂਡਾਂ ਦੇ ਵਿੱਚ ਆਈਏ। ਬਹੁਤ ਬਹੁਤ ਧੰਨਵਾਦ ਜੀ, ਰੱਬ ਰਾਖਾ।